ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਹੋਰ ਠੀਕ ਠਾਕ ਬਾਈ ਜੀ?
ਵਧੀਆ ਸੰਦੀਪ, ਵਧੀਆ ਜੀ।
ਆ ਤਾਂ ਮੈਂ ਕਿਹਾ ਬਹੁਤ ਚੰਗੇ ਲੱਗੇ ਤੁਸੀਂ।
ਹਾਂਜੀ, ਉਹ ਵੀਰ ਆਏ ਫਿਰ, ਛੋਟਾ ਜੋ ਆਇਆ ਬਾਹਰੋਂ ਤੇ ਉਹ ਫਿਰ ਵੀਰ ਆਏ ਮਿਲਣ ਲਾਗੋਂ।
ਹਾਂਜੀ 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 ਹਾਂ, ਚਲੋ ਚਲੋ ਚਲੋ, ਹੋਰ ਸੁਣਾਓ ਅੱਜ ਫਿਰ ਕਿੰਨੀਆਂ?
ਹਾਂ, ਵਧੀਆ ਵਧੀਆ ਵਧੀਆ। ਅੱਜ ਗਾਵਾਂ ਤੇ ਆਪਣੇ ਕੋਲ ਛੇ ਸੱਤ ਹੀ ਆ, ਪਰ ਵੀਡੀਓ ਪੰਜ ਹੀ ਪਾਵਾਂਗੇ।
ਚਲੋ ਕਰੀ ਸ਼ੁਰੂ, ਦੱਸੋ ਜੀ।
ਹਾਂਜੀ, ਇਹ ਸੰਦੀਪ ਜੀ ਦੋ ਦੰਦ ਦਾ ਵੱਛੀ ਮੂੰਹ ਦੀ।
ਹਾਂਜੀ ਠੀਕ ਆ,
ਹਾਂਜੀ, ਇਸ ਟਾਈਮ ਬਾਰਾਂ ਤੇਰਾਂ ਕਿਲੋ ਤਿਆਰ ਹੋਊਗਾ, ਤਿਆਰ ਹੋਊਗਾ ਬੋਲਾ।
ਬਾਰਾਂ ਤੇਰਾਂ ਕਿਲੋ ਤਿਆਰ ਹੋਊਗਾ।
ਚੌਥਾ ਦਿਨ ਸੂਈ ਨੂੰ, ਨਾੜੂ ਨਾਲ ਜੇ ਵੱਛੀ ਦਾ, ਵੱਛੀ ਵਿਖਾ ਦੂੰ। ਆਓ ਪਾ ਲਓ ਵੱਛੀ, ਗਿੱਲਾ ਨਾੜੂ ਜੇ, ਚੌਥਾ ਦਿਨ ਜੇ ਸੂਈ ਨੂੰ, ਨਾੜੂ ਗਿੱਲਾ ਨਾੜੂ ਜੀ।
ਬਸ ਠੀਕ ਆ, ਠੀਕ ਆ। ਚਲੋ ਹੁਣ ਇਸ ਟਾਈਮ ਦੁੱਧ ਕਿੰਨਾ ਤਿਆਰ ਆ?
ਹਾਂਜੀ, ਇਸ ਟਾਈਮ ਬਾਰਾਂ ਹੋ ਜੇ, ਤੇਰਾਂ ਹੋ ਜੇ ਤਿਆਰ ਹੋਊਗਾ।
ਪੱਕਾ?
ਹਾਂਜੀ,
ਬਸ ਠੀਕ ਆ। ਲਓ ਜੀ ਸਾਹੀਵਾਲ।
ਗੇਰਾ ਲਾ ਲਓ, ਸਾਹੀਵਾਲ ਲਾ ਲਓ, ਪਹਿਲਾ ਸੂਆ, ਦੋ ਦੰਦ ਵੱਛੀ ਮੂੰਹ ਦੀ।
ਅੱਛਾ
ਵੈਸੇ ਕਾਹਲੀ ਪੈਂਦੀ ਬੱਚੇ ਕਰਕੇ, ਤੁਹਾਨੂੰ ਪਤਾ ਹੈ ਥੋੜਾ ਜਿਹਾ।
ਤੋਰੋ ਤੋਰੋ ਫਿਰ। ਲਓ ਜੀ ਕਰੋ ਜੀ। ਚੁਆ ਚੂ ਵਧੀਆ ਬਾਈ ਜੀ?
ਚਵਾ ਇੱਕ ਨੰਬਰ ਆ ਜੀ।
ਬਸ ਠੀਕ ਆ।
ਲਓ
ਚਲੋ ਸੰਧੂ ਸਾਹਿਬ ਭਾਅ ਬਹੁਤ ਨਿੱਕੇ ਰੱਖਿਓ ਬਸ, ਹਨਾ ਛੋਟੇ ਹੀ।
ਭਾਅ ਲਈ ਜੀ ਛੋਟੇ ਛੋਟੇ ਕਰ ਦੇਣੇ ਆ।
ਹਾਂਜੀ
ਮੂਰਤੀਆਂ ਵਾਲਾ ਆਹ ਵੇਖ ਕੇ ਵੇਚਣ ਵਾਲਾ ਹੀ ਕਰਨਾ ਭਾਅ ਨਿੱਕਾ ਨਿੱਕਾ ਜਿਹਾ।
ਬੋਲੋ ਜੀ।
ਠੰਡੀ ਸੀਲ, ਕੋਈ ਬਾਕੀ ਗੱਲ ਨਹੀਂ ਵੈੜ ਦੀ, ਉਂਗਲ ਉਂਗਲ ਜਿੱਡੀ, ਥਣ ਵੇਖੋ ਕਿੱਡਾ ਜੇ।
ਨਹੀਂ ਦੇਖੀ ਆ, ਬੋਲੋ।
ਹਾਂਜੀ, ਵੇਚਣ ਨੂੰ ਤੇ ਭਾਵੇਂ ਪੈਂਹਠ ਕਰੀ ਜਾਈਏ, ਪੰਜਾਹ ਦੀ ਦੇ ਦਈਏ, ਤੁਸੀਂ ਦੱਸ ਦਿਓ।
ਜੈ ਜੀ ਕਰ ਦੋ ਮਾਨਤਾ ਜੀ ਲਾਓ ਪੰਤਾਲੀ ਹਜ਼ਾਰ ਦੀ।
ਪੰਤਾਲੀ ਚ ਹਜ਼ਾਰ ਛੋਟ ਕਰ ਦਾਂਗੇ, ਚੁਤਾਲੀ ਹਜ਼ਾਰ ਦੀ ਦੇ ਦਾਂਗੇ ਸੰਦੀਪ ਜੀ।
ਚਲੋ ਚੁਤਾਲੀ ਹਜ਼ਾਰ ਜਾਨ ਦੋ। ਬਸ ਠੀਕ ਆ। ਇਹ ਵੀ ਸਾਹੀਵਾਲ,
ਇਹ ਵੀ ਸਾਹੀਵਾਲ ਏ, ਦੋ ਦੰਦ ਵੱਛੀ ਮੂੰਹ ਦੀ।
ਦੋ ਦੰਦ ਸਾਹੀਵਾਲ ਪਿਓਰ।
ਹਾਂਜੀ, ਬੱਚਾ ਨਹੀਂ ਜੇ ਹੈਗਾ, ਬੱਚਾ ਮਰ ਗਿਆ ਜਿਹਦਾ।
ਕਰੋ ਚੈੱਕ। ਅੱਛਾ ਬੱਚਾ ਮਰ ਗਿਆ।
ਦਸਾਂ ਦੀ ਹੋ ਜੇ, ਪੰਦਰਾਂ ਦੀ ਹੋ ਜੇ, ਇੰਨੇ ਪੰਦਰਾਂ ਕੁ ਦਿਨਾਂ ਦੇ ਵਿੱਚ ਸੂਈ ਆ, ਦੋ ਦੰਦ ਜੇ।
ਹਾਂਜੀ ਅੱਛਾ ਦੋ ਦੰਦ ਪਹਿਲਾ ਸੂਆ।
ਹਾਂ, ਦੁੱਧ ਪੰਦਰਾਂ ਕਿਲੋ ਹੋਊਗਾ, ਦੁੱਧ ਪੰਦਰਾਂ ਕਿਲੋ ਹੋਊਗਾ, ਦੋ ਦੰਦ ਵੱਛੀ ਜੇ।
ਬਸ ਠੀਕ ਆ। ਲਓ ਜੀ ਦੋ ਦੰਦ ਪਹਿਲਾ ਸੂਆ, ਕਰੋ ਚੈੱਕ ਬੈਠ ਕਰੋ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਮਹਾਰਾਜ।
ਬਾਕੀ ਸੰਦੀਪ ਜੀ ਮੁੱਲ ਇਹਦਾ ਵੀ ਜਿੰਨਾ ਮਰਜ਼ੀ ਕਰੀਏ,
ਹਾਂਜੀ
ਸੰਤਾਲੀ ਹਜ਼ਾਰ ਦੀ ਦੇ ਦਈਏ,
ਪੰਤਾਲੀ ਦੀ ਇਹ ਵੀ।
ਦੋ ਛੱਡ ਦਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਤਰਤਾਲੀ ਹਜ਼ਾਰ ਦੇ, ਉਹ ਵੀ ਤਰਤਾਲੀ ਜਾਣ ਦੇ ਫਿਰ, ਜੋੜਾ ਹੀ ਤਰਤਾਲੀ ਦਾ।
ਚਲੋ ਉਹ ਵੀ ਤਰਤਾਲੀ ਦੀ ਦੇ ਦਾਂਗੇ, ਤਰਤਾਲੀ ਤਰਤਾਲੀ ਦੇ।
ਠੀਕ ਆ, ਤਰਤਾਲੀ ਤਰਤਾਲੀ ਦੇ ਦੋਵੇਂ ਚੱਲਣ ਦੇ। ਬਸ ਠੀਕ
ਪਰ ਇਹ ਤਰਤਾਲੀ ਹਜ਼ਾਰ ਚ ਮੱਝਾਂ ਹੀ ਲੈਣੀਆਂ, ਗਾਂ ਨਹੀਂ ਜੇ ਲੈਣੀ।
ਹਾਂ, ਬਸ ਠੀਕ ਆ। ਲਓ ਜੀ ਇਹ ਵੀ ਤਰਤਾਲੀ ਦੀ ਤੇ ਇਹ ਵੀ ਤਰਤਾਲੀ ਦੀ।
ਉਹ ਵੀ ਤਰਤਾਲੀ। ਹਾਂਜੀ,
ਤੇ ਆਹ ਸੰਧੂ ਸਾਹਿਬ ਫਿਰ।
ਇਹ ਸੰਦੀਪ ਜੀ ਡਾਕਟਰ ਦੇ ਕਹਿਣ ਦੇ ਮੁਤਾਬਕ ਚਾਰ ਮਹੀਨਿਆਂ ਦੀ ਚੈੱਕ ਪਾਸ ਆ, ਆਪਾਂ ਪੰਦਰਾਂ ਦਿਨ ਘੱਟ ਕਵਾਂਗੇ।
ਅੱਛਾ ਹਾਂਜੀ
ਇਹ ਨਹੀਂ ਵੀ ਜੇ ਸਾਢੇ ਤਿੰਨਾਂ ਦੀ ਕਹੀ ਤੇ ਜਾ ਕੇ ਡੇਢ ਦੋ ਦੀ ਨਿਕਲੂ, ਜਿੰਨੇ ਦੀ ਕਹੀ ਆ, ਕਿਉਂਕਿ ਇਹ ਵਿਵਾਦ ਬੜਾ ਚੱਲਿਆ ਵਾ।
ਹਾਂਜੀ ਹਾਂਜੀ। ਉਹ ਨਹੀਂ। ਹਾਂ
ਇਹ ਜਿਹੜੀ ਬਦਨਾਮੀ ਹੁੰਦੀ ਆ ਕਰਮਾਂ ਦੀ ਹੁੰਦੀ ਆ।
ਹਾਂ।
ਬੰਦਾ ਇਹ ਨਹੀਂ ਕਹਿੰਦਾ ਵੀ ਮੈਂ ਕਿਸੇ ਨੂੰ ਮਾੜੀ ਦਵਾਂ ਤੇ ਮੈਂ ਬਦਨਾਮੀ ਕਰਾਵਾਂ, ਇਹ ਕੋਈ ਨਹੀਂ ਕਹਿੰਦਾ ਨਾ ਸੰਦੀਪ ਜੀ ਤੁਸੀਂ ਕਹੋਗੇ।
ਮਾੜੇ ਬ- ਹਾਂ ਬਿਲਕੁਲ। ਨਹੀਂ ਨਹੀਂ, ਕੋਈ ਨਹੀਂ, ਇਹ ਕਰਮਾਂ ਦੀ ਗੱਲ ਆ। ਨਾ ਨਾ, ਬਿਲਕੁਲ ਬਿਲਕੁਲ
ਇਹ ਜਿੱਦਣ ਸਮਾਂ ਮਾੜਾ ਕੰਮ ਤੁਹਾਡੇ ਕੋਲ ਵੀ ਹੋ ਸਕਦਾ, ਹਰੇਕ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਹਾਂ, ਕੋਈ ਆਪ ਨਹੀਂ ਕਰਦਾ।
ਨਹੀਂ ਕਰਦਾ ਬਾਈ ਜੀ, ਨਹੀਂ ਕਰਦਾ।
ਇਹ ਕੋ ਵੀਰ ਜੀ ਦੁੱਧ ਹੋਊਗਾ ਸੋਲਾਂ ਸਤਾਰਾਂ ਕਿਲੋ।
ਹਾਂ,
ਚੈੱਕ ਪਾਸ ਕਰਾਵੇ, ਸਾਡੇ ਘਰ ਕਰਾਉਣੀ ਸਾਡੇ ਘਰ ਕਰਾਵੇ, ਇਹਨੇ ਦੇ ਅੱਠਾਂ ਦਿਨਾਂ ਦਾ ਟਾਈਮ ਹੋਊਗਾ ਜੀ, ਕੋਈ ਇੱਕ ਦੋ ਦਿਨ ਦਾ ਟਾਈਮ ਨਹੀਂ, ਅੱਠਾਂ ਦਿਨਾਂ ਦਾ ਟਾਈਮ।
ਠੀਕ ਆ,
ਕੋਈ ਚੈੱਕ ਕਰਾ ਦੇ, ਵੀਡੀਓ ਬਣਾ ਕੇ ਪਾ ਦੇ ਜੀ, ਹਾਂਜੀ ਸਾਡੀ ਗਾਂ ਚੈੱਕ ਪਾਸ ਆ।
ਚਲੋ
ਹਾਂਜੀ, ਇਹਦੀ ਗਾਰੰਟੀ ਹੋਊਗੀ ਜੀ। ਇਸ ਟਾਈਮ ਦੁੱਧ ਦਵਾਂਗੇ ਪੰਦਰਾਂ ਕਿਲੋ ਮਿੰਤੀ ਵਾਲਾ ਕੰਡੇ ਧਰ ਕੇ, ਤੇ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਦੀ ਗਾਰੰਟੀ ਸੌ ਚੋਂ ਸੌ ਪਰਸੈਂਟ।
ਠੀਕ ਆ, ਚਲੋ ਬਸ ਠੀਕ ਆ,
ਕੋਈ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਖੜੇ।
ਕਰ ਸਕਦਾ, ਬਸ ਠੀਕ।
ਦੂਜਾ ਸੂਆ ਜੇ, ਤੀਸਰੇ ਲਈ ਗਾਂ ਗੱਭਣ ਜੇ।
ਹਾਂਜੀ, ਚਲੋ ਠੀਕ ਆ। ਲਓ ਜੀ।
ਹੁਣ ਸੰਦੀਪ ਜੀ ਜਿੰਨਾ ਦੁੱਧ ਆ ਸੱਜਰ ਨੇ ਦਿੱਤਾ ਤੇਈ ਚੌਵੀ ਪੰਜੀ ਕਿਲੋ ਉਹ ਕਹਿੰਦੇ ਚੋਇਆ ਵਾ, ਤੇ ਆਪੇ ਜਿਸ ਕੋਲ ਪੰਦਰਾਂ ਕਿਲੋ ਸੱਜਰ ਨੇ ਦਿੱਤਾ ਹੀ ਹੋਊਗਾ।
ਹੂੰ
ਇਹ ਦੇ ਦਈਏ ਸੰਦੀਪ ਜੀ ਪੰਜਾਹ ਹਜ਼ਾਰ ਦੀ, ਇਹ ਵੀ ਤਰਤਾਲੀ ਦੀ, ਤਿੰਨੇ ਤਰਤਾਲੀ ਤਰਤਾਲੀ ਦੀਆਂ, ਇਹ ਵੀ ਤਰਤਾਲੀ ਦੀ।
ਇਹ ਵੀ ਪੰਤਾਲੀ ਦੀ, ਤਰਤਾਲੀ, ਤਿੰਨੇ ਤਰਤਾਲੀ ਐਂਡ ਹੀ ਕਰਾ ਦਾ ਫਿਰ। ਬਸ ਠੀਕ ਆ। ਲਓ ਜੀ, ਤਾਂ ਬਿਲਕੁਲ ਸਸਤਾ ਮਾਲ। ਠੀਕ ਹੈ ਜੀ।
ਹਾਂਜੀ, ਇਹ ਵੀ ਤਰਤਾਲੀ ਦੀ।
ਚਲੋ ਆ ਜਾਓ ਕਰਾਂ। ਤੇ ਬਾਈ ਜੀ ਆਹ ਸਿੰਘਾਂ ਵਾਲੀ।
ਸਿੰਘਾਂ ਵਾਲੀ ਸੰਦੀਪ ਜੀ ਤਾਜ਼ੀ ਸੂਈ ਆ, ਅੱਜ ਤੀਸਰਾ ਦਿਨ ਸੂਈ ਨੂੰ। ਸਿੰਘ ਹੀ ਨਾ ਵੇਖੇ, ਠੰਡੀ ਸੀਲ ਜੇ, ਐ ਠੰਡੀ ਸੀਲ ਆ।
ਅੱਛਾ, ਹਾਂ
ਇਸ ਟਾਈਮ ਦਸ ਕਿਲੋ ਜੇ, ਗਿਆਰਾਂ ਜੇ ਇਹਦੇ ਕੋਲ ਤਿਆਰ ਹੋਊਗਾ।
ਹਾਂਜੀ, ਤਿਆਰ ਆ ਇਹ ਵੀ ਤੋਰ।
ਹਾਂਜੀ, ਦਸ ਗਿਆਰਾਂ ਕਿਲੋ ਤਿਆਰ।
ਲਓ ਜੀ, ਦਸ ਗਿਆਰਾਂ।
ਬਾਕੀ ਆ ਸਿੰਘਾਂ ਸੁੰਗਾਂ ਦੇ ਹੱਥ ਮਾਰ ਕੇ ਵਿਖਾ ਦੇ, ਕਈ ਡਰੀ ਜਾਓਗੇ, ਮਾਰਦੀ ਤੇ ਨਹੀਂ ਵੀਰ ਜੀ ਨਾ।
ਲਓ ਜੀ, ਕਰੋ
ਮਗਰ ਇਹਦੇ ਵੱਛਾ ਜੇ।
ਬੱਚਾ ਮਗਰ ਆ ਗਿਆ, ਕਰੋ ਚੈੱਕ ਕਰਾ। ਠੀਕ ਹੈ ਬਾਈ ਜੀ, ਫਿਰ ਜੈ ਜੀ ਕੰਮ।
ਬਾਕੀ ਸੰਦੀਪ ਜੀ ਇਹ ਤੋਹਫੇ ਆ ਗਰਮੀ ਦੇ, ਨਾ ਇਹਨਾਂ ਗਰਮੀ ਮਨਾਉਣੀ ਕੋਈ ਗੱਲ ਨਹੀਂ, ਮੱਝਾਂ ਵਰਗਾ ਦੁੱਧ ਦੇਣਾ ਜੇ।
ਹੂੰ
ਇਹ ਅਠੱਤੀ ਹਜ਼ਾਰ ਦੀ ਦੇ ਦਈਏ,
ਪੈਂਤੀ ਦੀ,
ਦੇ ਦਾਂਗੇ। ਦੋ ਹੋਰ ਛੋੜ ਤੇਤੀ ਹਜ਼ਾਰ ਦੀ ਦੇ ਦਾਂਗੇ, ਪਰ ਤੇਤੀ ਹਜ਼ਾਰ ਦੀ ਦੁੱਧ ਬਾਰਾਂ ਕਿਲੋ ਕਰ ਦੇਣਾ।
ਤੇਤੀ ਹਜ਼ਾਰ ਦੀ। ਨਹੀਂ ਠੀਕ ਆ, ਨਹੀਂ ਸੱਜਰ ਸੂਈ ਨਾਲੇ।
ਆ ਤੀਜਾ ਚੌਥਾ ਦਿਨ ਸੂਈ ਨੂੰ ਆ, ਸੱਚਾ ਸੂਈ ਤੇਤੀ ਹਜ਼ਾਰ ਦੀ ਦੇ ਦੇਣਾ।
ਲਓ ਜੀ, ਸੱਜਰ ਸੂਈ।
ਚੰਗਾ ਦੋ ਬਹਿ ਦੋ ਮਿੰਟ ਬਸ। ਨਹੀਂ ਬਸ।
ਚੰਗਾ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਚਲੋ ਤੇਤੀ ਹਜ਼ਾਰ ਛੋਟ ਹੀ ਹੋਣੀ ਹੈ ਨਾ।
ਹਾਂਜੀ,
ਠੀਕ ਆ। ਆ ਜਾ ਆਹ।
ਇਹ ਸੰਦੀਪ ਜੀ ਪਰਸੋਂ ਸੂਈ, ਤਿੰਨ ਚਵਾਈਆਂ ਹੋਈਆਂ ਇਹਦੀਆਂ ਜੇ, ਰਾਤ ਸੂਈ ਤਿੰਨ ਚਵਾਈਆਂ ਹੋ ਗਈਆਂ ਜੇ ਇਹਦੀਆਂ, ਨੌ ਹੋ ਜੇ ਦਸ ਹੋ ਜੇ, ਇਸ ਟਾਈਮ ਬੋਲਾ ਜੇ।
ਹੂੰ ਠੀਕ ਆ, ਚਲੋ
ਵੱਡੀ ਆ ਜਰਸੀ, ਕੋਈ ਨਿੱਕੀ ਨਹੀਂ, ਵੱਡੀ ਜਰਸੀ ਆ।
ਵੱਡੀ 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 ਜਰਸੀ ਵੱਡੀ।
ਹਾਂਜੀ, ਔਰ
ਬਸ ਠੀਕ।
ਇੱਕੋ ਦੇ ਲਾਗ ਜਾਣ ਹੀ ਆ।
ਹਾਂਜੀ ਸੰਧੂ ਸਾਹਿਬ,
ਇਹ ਦੇ ਦਈਏ ਜੀ ਤੇਤੀ ਹਜ਼ਾਰ ਦੀ ਦੇ ਦਈਏ,
ਇਹ ਤੀਹ ਦੀ ਆ।
ਦੇ ਦਾਂਗੇ, ਤੀਹ ਦੀ ਦੇ ਦਾਂਗੇ।
ਚਲੋ ਚੱਲ ਠੀਕ ਹੈ।
ਬਾਕੀ ਕੋਈ ਦੋ ਟਾਈਮ ਆਪਣੀ ਆ ਵੇਖੋ ਸੰਦੀਪ ਜੀ, ਬਾਰਾਂ ਕਿਲੋ ਦੁੱਧ ਨਹੀਂ ਕਰ ਲਿਆ ਉਹ ਕੰਮ ਨਹੀਂ।
ਸੰਧੂ ਸਾਹਿਬ ਕਿੱਥੋਂ ਲੈ ਕੇ ਲਿਆਏ ਹੋਈ ਗਾਵਾਂ ਜੀ?
ਇਹ ਸੰਦੀਪ ਜੀ ਹੁਣ ਨਾ ਜਿੱਦਾਂ ਕਹਿੰਦੇ ਨਾ ਵੀ ਹੁਣ ਫੇਰ ਇੱਕ ਆਪਾਂ ਨੂੰ।
ਹਾਈ ਲੈਵਲ ਤੇ ਆ, ਹਾਈ ਲੈਵਲ ਤੇ ਕੰਮ ਆ।
ਹਾਂਜੀ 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 ਹਾਂਜੀ
ਚੱਲ ਵੇ ਫਿਰ ਰੱਖਣੇ। ਚਲੋ ਬਸ ਆਹੀ ਆ। ਲਓ ਜੀ, ਪੰਜ ਪੀਸ ਪੰਜੇ ਪਾਸ। ਬਾਕੀ ਮੇਰਾ ਵੀ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ। ਦੇਖੋ ਅਸੀਂ ਬਣਾਣੀ ਗੱਲ ਵੀਡੀਓ ਹਨਾ ਬਾਈ ਜੀ, ਚੁਆਈ ਤੁਸੀਂ ਕਰਨੀ ਆ ਕਿ ਪਾਸ ਤੁਸੀਂ ਕਰਨੀ ਹੈ?
ਹਾਂਜੀ ਹਾਂਜੀ ਬਿਲਕੁਲ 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 ਸੰਦੀਪ ਜੀ, ਚਵਾਈ ਜਿੰਨੇ ਪੈਸੇ ਦੇਣੇ ਚਵਾਈ ਵੀ ਉਹਨੇ ਕਰਨੀ ਆ।
ਹਾਂਜੀ ਹਾਂ, ਸਹੀ ਗੱਲ ਹੈ ਜੀ, ਬਿਲਕੁਲ।
ਠੀਕ ਹੈ ਜੀ, ਅਸੀਂ ਤੇ ਕਰਨੇ ਅਸੀਂ ਲਾ ਕੇ ਆਏ ਆ, ਤੁਸੀਂ ਪੈਸੇ ਦੇਣੇ ਤੁਸੀਂ ਵੀ ਕਰੋ ਨਾ।
ਹਾਂਜੀ ਬਾਜੀ ਬਸ ਬਸ।
ਬਾਅਦ ਚ ਸੰਦੀਪ ਜੀ ਲਾਮਾ ਦੋ ਨਾ ਕਰੋ ਤੇ ਨਾ ਸੁਣੋ।
ਹਾਂਜੀ ਨਾ
ਐਵੇਂ ਕਹਿ ਦਈਏ ਹੁਣ ਤੇ ਐਵੇਂ ਕਹਿ ਦਈਏ ਇੱਕ ਮਿੰਟ ਦਾ ਗੁੱਸਾ ਕਿਸੇ ਦਾ, ਗਾਂਹ ਦੀ ਗਾਂਹ ਗੱਲਾਂ ਚੱਲ ਜਾਂਦੀਆਂ, ਉਹਦਾ ਕੀ ਫਾਇਦਾ?
ਬਿਲਕੁਲ ਜੀ। ਹੂੰ ਹਾਂ ਬਾਜੀ।
ਬਾਅਦ ਚੋਂ ਗੱਲਾਂ ਡਿਸ਼ੂ ਤੇ ਆ ਜਾਂਦੀਆਂ।
ਹਾਂਜੀ ਹਾਂਜੀ। ਚਲੋ ਬੋਲੋ ਨੰਬਰ ਜੀ।
ਨਾਂ ਸੁੱਖ ਸੰਧੂ ਆ ਜੀ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।